ਸ਼ੁਰੂ ਤੋਂ ਛੋਟੇ ਹੁੰਦੇ ਦੇ ਨਾਲ ਆ ਤੇ ਜਿੱਥੇ ਵੀ ਜਾਈਦਾ ਆਪਾਂ ਨਾ ਦੋਨੋਂ ਗੱਤਕਾ ਖੇਡਦੇ ਆ ਤੇ ਉਹ ਤੋਂ ਆਪਾਂ ਪੱਕੇ ਫਰੈਂਡ ਬਣੇ ਆ।
ਆਪਾਂ ਇਕੱਠੇ ਇਕੱਠੇ ਖੇਡਦੇ ਰਹੇ, ਜਿੱਥੇ ਵੀ ਜਾਣਾ ਆਪਾਂ ਇਕੱਠੇ ਜਾਣਾ।
ਮਤਲਬ ਕਿ ਘਰਦਿਆਂ ਕੋਲ ਮੰਗਣ ਲਈ ਸ਼ਰਮ ਆਉਂਦੀ ਸੀਗੀ, ਇਸ ਕਰਕੇ ਤਾਂ ਕਰਕੇ ਆਪਾਂ ਖੁਦ ਦਾ ਕੰਮ ਸ਼ੁਰੂ ਕਰਨਾ ਹੀ ਬੈਸਟ ਸਮਝਿਆ। ਪੰਜਾਬੀਆਂ ਦੇ ਹੱਥ ਦਾ ਖਾਣ ਪੀਣ ਤੇ ਵਧੀਆ ਲੱਗੂਗਾ ਸਾਨੂੰ ਵੀ ਤੇ ਉਹਨਾਂ ਨੂੰ ਵੀ।
Great Punjab TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਮਨਮੀਤ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਰਸ਼ਕੋ, ਜੈ ਵੀਰੂ ਦੀ ਜੋੜੀ ਤਾਂ ਤੁਸੀਂ ਬਹੁਤ ਸੁਣੀ ਹੋਊਗੀ। ਅੱਜ ਅਸੀਂ ਤੁਹਾਨੂੰ ਅੰਮ੍ਰਿਤਸਰ 'ਚ ਦੋ ਦੋਸਤਾਂ ਦੀ, ਜੋ ਸਗੇ ਭਰਾਵਾਂ ਵਾਂਗੂ ਇੱਕ ਦੂਜੇ ਦਾ ਸਾਥ ਦਿੰਦੇ ਨੇ, ਉਹਨਾਂ ਨੇ ਇੱਕ ਕਾਰਟ ਸ਼ੁਰੂ ਕੀਤੀ ਹੈ। ਉਹਨਾਂ ਦਾ ਮੰਨਣਾ ਹੈ ਕਿ ਅਸੀਂ ਘਰੋਂ ਪੈਸੇ ਨਹੀਂ ਲੈਣੇ ਕਿਉਂਕਿ ਸਾਨੂੰ ਸ਼ਰਮ ਆਉਂਦੀ ਹੈ ਤੇ ਅਸੀਂ ਖੁਦ ਪੈਸੇ ਕਮਾ ਕੇ ਅਸੀਂ ਆਪਣੀ ਪੜ੍ਹਾਈ ਦਾ ਖਰਚਾ ਪੂਰਾ ਕਰਨਾ ਹੈ। ਆਓ ਅਸੀਂ ਤੁਹਾਨੂੰ ਮਿਲਵਾਉਂਦੇ ਹਾਂ, ਗੱਲਬਾਤ ਕਰਦੇ ਹਾਂ ਦੋਨਾਂ ਦੋਸਤਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਕਾਰਟ ਸ਼ੁਰੂ ਕੀਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਘੱਟੋ ਘੱਟ 2 ਹਫ਼ਤੇ ਤੋਂ ਵੱਧ ਹੀ ਹੋ ਗਏ ਆ।
ਕਸਟਮਰਸ ਆ ਰਹੇ ਆ?
ਕਸਟਮਰ ਨਹੀਂ ਆਉਂਦੇ ਹਲੇ, ਕਸਟਮਰ ਬਹੁਤ ਘੱਟ, ਮਤਲਬ ਕਿ ਦਿਨ ਦੇ 2-3 ਗਾਹਕ ਹੀ ਆਉਂਦੇ ਹਲੇ।
ਕਈ ਵਾਰੀ ਤੁਹਾਨੂੰ ਬਿਨਾਂ ਬੋਨੀ ਕੀਤੇ ਵਾਪਸ ਜਾਣਾ ਪੈਂਦਾ?
ਹਾਂਜੀ, ਬੋਣੀ ਕਈ ਵਾਰੀ ਸਮਾਨ ਸਾਰਾ ਟੋਟਲੀ ਸਾਡਾ ਵੇਸਟ ਹੀ ਹੋ ਜਾਂਦਾ ਵਾ।
ਤੇ ਤੁਸੀਂ ਪੜ੍ਹਦੇ ਵੀ ਹੋ ਨਾਲ ਨਾਲ?
ਹਾਂਜੀ, ਮੈਂ ਪਲੱਸ 2 ਤੇ ਹਾਂ।
ਮੈਂ 10th।
ਤੁਸੀਂ ਦੋਨੋਂ ਪੱਕੇ ਦੋਸਤ ਹੋ ਤੇ ਹੁਣ ਭਰਾ ਵੀ ਹੋ।
ਹਾਂਜੀ ਹਾਂਜੀ।
ਦੋਸਤ ਦਾ ਭਰਾ ਬਣਿਆ।
ਕਿਸ ਤਰ੍ਹਾਂ ਬਣੇ ਭਰਾ?
ਆਪਾਂ ਸ਼ੁਰੂ ਸ਼ੁਰੂ ਤੋਂ ਛੋਟੇ ਹੁੰਦੇ ਦੇ ਨਾਲ ਆ ਤੇ ਜਿੱਥੇ ਵੀ ਜਾਈਦਾ ਆਪਾਂ ਨਾ ਦੋਨੋਂ ਗੱਤਕਾ ਖੇਡਦੇ ਆ ਤੇ ਉਹ ਤੋਂ ਆਪਾਂ ਪੱਕੇ ਫਰੈਂਡ ਬਣੇ ਆ।
ਆਪਾਂ ਇਕੱਠੇ ਇਕੱਠੇ ਖੇਡਦੇ ਰਹੇ, ਜਿੱਥੇ ਵੀ ਜਾਣਾ ਆਪਾਂ ਇਕੱਠੇ ਜਾਣਾ।
ਮਤਲਬ ਕਿ ਆਪਾਂ ਜਿੱਥੇ ਵੀ ਜਾਣਾ, ਕਿਤੇ ਵੀ ਪ੍ਰੋਗਰਾਮ ਵਗੈਰਾ ਜਾਣਾ, ਇਕੱਠਿਆਂ ਨੇ ਜਾਣਾ ਆਪਾਂ ਦੋਨਾਂ ਨੇ।
ਆਪਾਂ ਇਕੱਠੇ ਜਾਣਾ।
ਕਿ ਕਾਫੀ ਡੂੰਘਾ ਪਿਆਰ ਹੈ ਤੇ ਅੱਜ ਤੁਸੀਂ ਇੱਕ ਕਾਰਟ ਸ਼ੁਰੂ ਕੀਤੀ ਹੋਈ ਹੈ।
ਹਾਂਜੀ ਹਾਂਜੀ।
ਹਾਂਜੀ
ਕਿ ਤੁਸੀਂ ਪਹਿਲਾਂ ਸਿੱਖਿਆ ਵੀ ਹੋਇਆ ਇਹ ਕੰਮ?
ਹਾਂਜੀ, ਸਿੱਖਿਆ ਮੈਂ।
ਇਹਨਾਂ ਨੇ ਸਿੱਖਿਆ।
ਤੇ ਤੁਸੀਂ ਆਹੀ ਕੁ ਸੋਚਿਆ ਨੂਡਲਸ ਸਾਰਾ ਕੁਝ ਹੋਰ ਵੀ ਕਰ ਸਕਦੇ ਹੋ?
ਵੈਸੇ ਹੀ ਮੈਨੂੰ ਸ਼ੌਂਕ ਸੀਗਾ ਸ਼ੁਰੂ ਤੋਂ ਕਿ ਮਤਲਬ ਕਿ ਇੱਦਾਂ ਦਾ ਕੋਈ ਫਾਸਟ ਫੂਡ ਵਗੈਰਾ ਕਰਾਂ, ਕਿਉਂਕਿ ਆਪਣੇ ਪੰਜਾਬ ਵਿੱਚ ਬਾਹਰ ਯੂਪੀ ਬਿਹਾਰ ਤੋਂ ਵਗੈਰਾ ਆਉਂਦੇ।
ਜਾਂ ਤੁਸੀਂ ਵੀ ਖਾਣ ਪੀਣ ਦੇ ਸ਼ੌਕੀਨ ਹੋ?
ਹਾਂਜੀ, ਆਪਾਂ ਵੀ ਖਾਈਦਾ ਨਾਲੋਂ ਨਾਲ।
ਹਾਂਜੀ ਹਾਂਜੀ, ਉਹ ਤਾਂ ਹੈਗਾ।
ਤੁਹਾਡੇ ਕੋਲ ਸਪੈਸ਼ਲ ਕੀ ਕੀ ਚੀਜ਼ਾਂ ਹੈਗੀਆਂ ਨੇ?
ਸਪੈਸ਼ਲ ਹੈਗੇ ਮੋਮੋਸ ਹੈਗੇ ਆ, ਸਪਰਿੰਗ ਰੋਲ ਹੈਗੇ, ਡਰੈਂਗਰ ਰੋਲ ਹੈਗੇ ਆ ਤੇ ਚਾਂਪਾਂ ਵਾ, ਬਰਗਰ ਆ ਤੇ ਨਿਊਡਲਸ ਆ।
ਅੱਛਾ ਜੀ, ਤੇ ਲੋਕੇਸ਼ਨ ਕਿੱਥੇ ਪੈਂਦੀ ਹੈ ਸਰ?
ਇਹ ਲੋਕੇਸ਼ਨ ਪੈਂਦੀ ਆ ਤਰਨਤਾਰਨ ਗੋਲ ਪੁੱਲ, ਤਰਨਤਾਰਨ ਰੋਡ, ਚਾਟੀ ਪਿੰਡ ਨਹਿਰ ਉੱਧਰ।
ਤੇ ਇਹ ਕਾਰਟ ਸ਼ੁਰੂ ਕਰਨ ਦਾ ਮਕਸਦ ਕੀ ਹੈਗਾ ਤੁਹਾਡਾ?
ਮਕਸਦ ਇਹੀ ਕਿ ਪੈਸਿਆਂ ਵਗੈਰਾ ਕਰਕੇ ਘਰਦਿਆਂ ਕੋਲ ਮੰਗਣ ਲਈ ਸ਼ਰਮ ਆਉਂਦੀ ਸੀਗੀ, ਇਸ ਕਰਕੇ ਤਾਂ ਕਰਕੇ ਆਪਾਂ ਖੁਦ ਦਾ ਕੰਮ ਸ਼ੁਰੂ ਕਰਨਾ ਹੀ ਬੈਸਟ ਸਮਝਿਆ।
ਤੇ ਜਦੋਂ ਤੁਸੀਂ ਘਰਦਿਆਂ ਨੂੰ ਕਿਹਾ ਮੈਂ ਕਾਰਟ ਸ਼ੁਰੂ ਕਰਨੀ, ਤੇ ਘਰਦਿਆਂ ਦਾ ਕੀ ਰਿਸਪੌਂਸ ਸੀਗਾ?
ਘਰ ਦੇ ਕਹਿੰਦੇ ਜੇ ਕਰਨਾ ਵਧੀਆ ਕੰਮ ਕਰੋ, ਦੁਕਾਨ ਖੋਲ੍ਹੋ।
ਹਾਂਜੀ।
ਤੇ ਮੈਂ ਸੋਚਿਆ ਦੁਕਾਨ ਖੋਲ੍ਹ ਲਈਏ ਤੇ ਦੁਕਾਨ ਲਈ ਜਗ੍ਹਾ ਵੇਖਣੀ ਤੇ ਉੱਥੇ ਗਾਹਕ ਬੜਾ ਬਣਾਉਣਾ ਔਖਾ ਸੀਗਾ। ਗਾਹਕ ਤੇ ਇੱਥੇ ਵੀ ਆ, ਪਰ ਇੱਥੇ ਥੋੜ੍ਹਾ ਬਹੁਤਾ ਗਾਹਕ ਆ ਜਾਂਦਾ, ਉੱਥੇ ਦੁਕਾਨ 'ਤੇ ਨਹੀਂ ਗਾਹਕ ਆਉਣਾ ਸੀ, ਤਾਂ ਕਾਰਟ ਹੀ ਓਪਨ ਕੀਤੀ ਆਪਾਂ।
ਹੂੰ।
ਤੇ ਤਦੇ ਕਰਕੇ ਘਰਦਿਆਂ ਨੇ ਬਾਏ ਘਰ ਦੇ ਨਾਲ ਹੀ ਹੁੰਦੇ ਆ ਟੋਟਲੀ, ਕਿ ਮਤਲਬ ਕਿ ਘਰ ਦੇ ਨਾਲ।
ਘਰ ਦੇ ਵਿੱਚੋਂ ਵਿੱਚੋਂ ਆ ਜਾਂਦੇ, ਮਤਲਬ ਕਿਸੇ ਟਾਈਮ ਦੇਖਣ ਆ ਜਾਂਦੇ, ਮਤਲਬ ਸਹੀ ਸਲਾਮਤ ਤੇ ਉੱਦਾਂ।
ਹੂੰ।
ਕਿ ਉਹਨਾਂ ਨੇ ਵੀ ਕਾਫੀ ਹੈਲਪ ਕੀਤੀ ਹੋਣੀ ਹੈ ਘਰ ਸਟਾਰਟ ਕਰਨ 'ਚ।
ਹਾਂਜੀ। ਹਾਂਜੀ, ਉਹਨਾਂ ਦੀ ਹੈਲਪ ਕਰਕੇ ਤੇ ਸਾਰਾ ਕੁਝ ਓਪਨ ਹੋਇਆ ਵਾ। ਮੈਂ ਜਿੰਨੇ ਵੀ ਪੈਸੇ ਹੁੰਦੇ ਟੋਟਲੀ ਵਗੈਰਾ, ਉਹ ਘਰਦਿਆਂ ਨੂੰ ਫੜਾ ਦਿੰਦਾ ਵਾਂ ਕਿ ਆਹ ਕਰੋ, ਆਪਣੇ ਹਿਸਾਬ ਨਾਲ ਉਹ ਕਰ ਲੈਂਦੇ ਆ ਕਿ ਕਿੰਨੇ ਪੈਸੇ ਬਣੇ।
ਤੁਹਾਡੇ ਮੰਮਾ ਕੀ ਕਰਦੇ ਆ?
ਮੇਰੇ ਮੰਮਾ ਬਿਜ਼ਨਸ ਕਰਦੇ ਆ, ਮਤਲਬ ਕਿ ਕੰਪਨੀ ਹੈਗੀ ਆ ਰਾਈਟ ਕੰਸੈਪਟ ਮਾਰਕੀਟਿੰਗ ਆਰਸੀਐਮ, ਉਹ 'ਚ ਮਤਲਬ ਕਿ ਕਰਦੇ ਆ, ਨੈਟਵਰਕਿੰਗ ਜੋਬ ਆ 'ਚ ਕਰਦੇ ਆ। ਤੇ ਮੇਰੇ ਪਾਪਾ ਦਰਬਾਰ ਸਾਹਿਬ ਦੇ ਸੇਵਾਦਾਰ ਆ।
ਤੇ ਤੁਹਾਡੇ ਮੰਮਾ ਕੀ ਕਰਦੇ?
ਮੇਰੇ ਮੰਮਾ ਕੁਝ ਨਹੀਂ ਕਰਦੇ, ਪਾਪਾ ਮੇਰੇ ਕਾਰਪੈਂਟਰ ਹੈਗੇ।
ਹਾਊਸ ਵਾਈਫ ਆ।
ਤੇ ਕਾਫੀ ਉਹਨਾਂ ਨੂੰ ਮਾਣ ਹੋ ਰਿਹਾ ਤੁਹਾਡੇ ਤੇ ਕਿ ਤੁਸੀਂ ਕੁਝ ਅੱਛਾ ਵਧੀਆ ਕਰ ਰਹੇ ਹੋ।
ਹਾਂਜੀ।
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 ਤੇ ਅੱਗੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਵੱਧ ਤੋਂ ਵੱਧ ਆਉਣ?
ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਆਪਾਂ ਵੱਧ ਤੋਂ ਵੱਧ ਆਉਣ, ਖਾਣ, ਆਪਣੇ ਪੰਜਾਬੀਆਂ ਦੇ ਹੱਥ ਦਾ ਖਾਣ ਪੀਣ, ਤੇ ਵਧੀਆ ਲੱਗੂਗਾ ਸਾਨੂੰ ਵੀ ਤੇ ਉਹਨਾਂ ਨੂੰ ਵੀ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿ ਬਾਹਰ ਬਾਹਰ ਕੁਛ ਨਹੀਂ ਰੱਖਿਆ, ਜੇ ਬਾਹਰ ਜਾਣਾ ਹੁੰਦਾ ਆਪਾਂ ਵੀ ਚੱਲ ਜਾਣਾ ਸੀਗਾ। ਆਪਾਂ ਤੇ ਪੜ੍ਹਾਈ 'ਚ ਵੀ ਠੀਕ ਠਾਕ ਆਪਾਂ, ਤੇ ਬਾਹਰ ਜਾਣਾ ਤੇ ਬਾਹਰ ਜਾ ਕੇ ਕੰਮ ਨਹੀਂ ਮਿਲਿਆ ਤੇ ਫੇਰ ਵੀ ਘਰਦਿਆਂ ਦੇ ਪੈਸੇ ਵੇਸਟ ਹੀ ਆ।
ਫੇਰ ਇੱਥੇ ਆਉਣਾ ਹੀ ਪੈਣਾ ਹੈ।
ਚਲੋ, ਬਹੁਤ ਵਧੀਆ ਸੋਚ ਤੁਹਾਡੀ, ਜਿਵੇਂ ਕਿ ਲੋਕੀ ਬਾਹਰ ਜਾ ਰਹੇ, ਉੱਥੇ ਸਟਰਗਲ ਕਰ ਰਹੇ, ਤੇ ਤੁਸੀਂ ਇੱਥੇ ਆਪਣਾ ਬਿਜ਼ਨਸ ਸ਼ੁਰੂ ਕਰ ਰਹੇ ਹੋ।
ਹਾਂਜੀ, ਪੰਜਾਬੀਓ, ਸਾਨੂੰ ਤੁਹਾਡੇ ਸਾਥ ਦੀ ਲੋੜ ਆ ਦੋਨੋਂ ਦੋਸਤਾਂ ਨੂੰ, ਕਿ ਤੁਸੀਂ ਸਾਡੀ ਰੇਹੜੀ ਤੇ ਆਉਣ, ਖਾਣ ਪੀਣ ਤੇ ਇੰਜੋਏ ਕਰਨ।
ਨਹੀਂ ਨਹੀਂ, ਦੋਸਤਾਂ ਨੇ, ਭਰਾਵਾਂ ਨੇ, ਆਪਾਂ ਭਰਾ ਏ ਦੋਵੇਂ।
ਹਾਂ, ਆਪਾਂ ਭਰਾ ਹੈਗੇ, ਆਪਾਂ ਸ਼ੁਰੂ ਤੋਂ ਭਰਾ ਵਾਂ ਨਿੱਕੇ ਹੁੰਦੇ ਤੋਂ।
ਹਾਂਜੀ।
ਹਾਂਜੀ, ਤੇ ਸਾਡੀ ਇੱਕ ਵਾਰੀ ਰੇਹੜੀ ਤੇ ਵਿਜ਼ਿਟ ਕਰੋ ਤੇ ਖਾਓ। 30ਆਂ ਦੇ ਦੋ ਪੀਸ ਸਪਰਿੰਗ ਰੋਲ ਦੇ ਤੇ 20ਆਂ ਦਾ ਇੱਕ ਡਰੈਗਨ ਰੋਲ ਤੇ 20ਆਂ ਦੀ ਇੱਕ ਚਾਂਪ।
ਤੇ ਆਪਣਾ ਸਰ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ 8195931955।
ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਭਰਾਵਾਂ 'ਚ ਕਿੰਨਾ ਪਿਆਰ ਹੈ ਤੇ ਉਹਨਾਂ ਨੇ ਆਪਣੀ ਘਾਟ ਸ਼ੁਰੂ ਕੀਤੀ ਹੈ। ਵੱਧ ਤੋਂ ਵੱਧ ਉਹਨਾਂ ਨੂੰ ਸਪੋਰਟ ਕਰੋ। ਉਹਨਾਂ ਦੀ ਸੋਚ ਵੀ ਕਿੰਨੀ ਵਧੀਆ, ਅਸੀਂ ਬਾਹਰ ਜਾ ਕੇ ਬਿਜ਼ਨਸ ਨਹੀਂ ਕਰਨਾ, ਅਸੀਂ ਇੱਥੇ ਕੰਮ ਕਰਨਾ, ਤੇ ਉਹ ਆਪਣੀ ਇਸ ਦੇ ਨਾਲ ਹੀ ਪੜ੍ਹਾਈ ਦਾ ਖਰਚਾ ਕਰ ਰਹੇ ਆ। ਜਲਦੀ ਜਲਦੀ ਆਓ, ਇਹਨਾਂ ਕੋਲ ਵੱਧ ਤੋਂ ਵੱਧ ਖਾਓ ਤੇ ਇਹਨਾਂ ਦੀ ਸਪੋਰਟ ਕਰੋ ਤਾਂ ਜੋ ਇਹ ਆਪਣੇ ਖਰਚੇ ਪੂਰੇ ਕਰ ਸਕਣ। ਇਸ ਦੇ ਨਾਲ ਹੀ ਮੈਂ ਮਨਮੀਤ, ਕੈਮਰਾਮੈਨ ਅਰਸ਼ ਦੇ ਨਾਲ, Great Punjab TV.